ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। First Choice cloth house ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਅਗਲਾ ਦੇਖੋ, ਇਹ ਵੀ ਰਾਮਟੈਕਸ ਦੇ ਵਿੱਚ ਹੈ, ਬਹੁਤ ਸੋਹਣਾ ਸੂਟ ਹੈ। ਆਹ ਲਓ, ਬਰੀਕ ਪ੍ਰਿੰਟ ਦਾ ਸੂਟ ਹੈ, ਬਹੁਤ ਸੋਹਣਾ ਮਿੱਠਾ ਮਿੱਠਾ ਜਿਹਾ ਯੈਲੋ ਕਲਰ ਹੈ ਵਿੱਚ ਇਹਦੇ। ਆ ਸਹੀ ਆ ਰਿਹਾ ਬਿਲਕੁਲ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ।
ਬਾਤ ਹੈ।
ਤੇ ਆ ਹੈਗੀ ਹੈ ਸਲਵਾਰ ਇਹਦੀ। ਹਾਂ, ਸਹੀ ਲੱਗ ਰਿਹਾ ਬਿਲਕੁਲ, ਬਹੁਤ ਸੋਹਣਾ ਲੱਗ ਰਿਹਾ ਸੂਟ।
ਇੱਥੇ ਸਹੀ ਹੈ,
ਬਹੁਤ ਪਿਆਰਾ ਸੂਟ ਹੈ ਜੀ, ਰਾਮਟੈਕਸ ਦਾ ਸੂਟ ਹੈ, 2.5-2.5 ਮੀਟਰ ਦੇ ਪੀਸ ਨੇ।
ਇੱਥੇ ਸਹੀ ਹੈ।
ਤੇ ਪਹਿਲਾਂ ਇਹ 850 ਦਾ ਦਿੱਤਾ ਸੀ, ਅੱਜ ਇਹ ਤੁਹਾਨੂੰ 750 ਦੇ ਵਿੱਚ ਮਿਲੂਗਾ, ਸ਼ਿਪਿੰਗ ਫ੍ਰੀ ਹੋਊਗੀ। ਲਓ ਅਗਲਾ ਦੇਖੋ ਜੀ, ਇਹ ਵਾਲਾ ਸੂਟ ਹੈ ਨਾ ਜਿਹੜਾ, ਇਹ ਵੀ ਆਪਣੇ ਕੋਲ ਇੱਕੋ ਹੀ ਪੀਸ ਹੈ ਤੇ ਮੈਚਿੰਗ ਦੇ ਵਿੱਚ ਹੈ, ਨੈਗੇਟਿਵ ਪ੍ਰਿੰਟ ਦੇ। ਇਹ ਨਾ ਰਾਮਟੈਕਸ ਦੀ ਕੋਟਰਾਈ ਕਾਟਨ ਹੈ। ਆ ਦੇਖੋ ਤੁਸੀਂ, ਲਾਈਨਾਂ ਦੇਖੋ ਇਹਦੇ ਵਿੱਚ ਬਰੀਕ ਬਰੀਕ। ਇਹ ਸਟੱਫ ਹੈ ਜਿਹੜਾ, ਇਹ ਕੋਟਰਾਈ ਕਾਟਨ ਹੈ, ਬਹੁਤ ਸੋਹਣਾ ਲੱਗਦਾ ਸੂਟ ਇਹ। ਤੇ ਇਹਦੇ ਨਾਲ ਇਹ ਵਾਲੀ ਸਲਵਾਰ ਹੈ ਨੈਗੇਟਿਵ ਪ੍ਰਿੰਟਿੰਗ ਦੀ, ਇਹਦੇ ਵਿੱਚ ਵੀ ਉਦਾਂ ਹੀ ਲਾਈਨਾਂ ਲਾਈਨਾਂ ਮਿਲਣਗੀਆਂ ਤੁਹਾਨੂੰ, ਠੀਕ ਹੈ ਜੀ। ਕਲਰ ਲਗਭਗ ਸਹੀ ਆ ਰਿਹਾ ਇਹਦਾ। ਤੇ ਇਹ ਵਾਲਾ ਸੂਟ ਆਪਾਂ ਪਹਿਲਾਂ ਦਿੱਤਾ ਸੀਗਾ 1250 ਚ, ਅੱਜ ਤੁਹਾਨੂੰ 1050 ਦੇ ਵਿੱਚ ਮਿਲ ਜੂਗਾ, ਸ਼ਿਪਿੰਗ ਫ੍ਰੀ ਹੋਊਗੀ। ਕਾਫੀ ਪਿਆਰਾ ਸਟੱਫ ਹੈਗਾ, ਬਹੁਤ ਜ਼ਿਆਦਾ ਸੋਹਣਾ ਲੱਗਦਾ ਸੂਟ। ਤੇ ਲਓ ਜੀ ਅਗਲਾ ਦੇਖੋ, ਇਹ ਸਲਵਾਰ ਵਰਕ ਦੇ ਨਾਲ ਹੈ ਸੂਟ। ਆਹ ਲਓ, ਕਾਟਨ ਦਾ ਸੂਟ ਹੈ, ਬਹੁਤ ਪਿਆਰਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਪ੍ਰਗਤੀ ਬ੍ਰਾਂਡ ਦਾ ਸੂਟ ਹੈ ਇਹ। ਤੇ ਇਹ ਹੈਗੀ ਹੈ ਇਹਦੀ ਸਲਵਾਰ ਕੈਮਰਿਕ ਕਾਟਨ ਦੀ, ਨਾਲ ਮਹਿੰਦੀ ਕਲਰ। ਇਹ ਵਾਲਾ ਸਲਵਾਰ ਦੇ ਉੱਪਰ ਤੁਹਾਨੂੰ ਵਰਕ ਮਿਲੂਗਾ ਬਹੁਤ ਪਿਆਰਾ। ਲਓ, ਕਾਫੀ ਸੋਹਣਾ ਸੂਟ ਹੈ ਜੀ, ਠੀਕ ਹੈ, ਡਾਰਕ ਮਹਿੰਦੀ ਕਲਰ ਹੈ ਇਹ। ਤੇ ਨਾਲ ਇਹ ਵਾਲੀ ਸ਼ਰਟ ਮਿਲੂਗੀ। ਤੇ
ਆ ਸ਼ਰਟ ਨਾਲ ਦੇ ਰੰਗ ਆ, ਇਹ ਹੋਰ ਆਉਂਦਾ ਸਲਵਾਰ ਦਾ ਰੰਗ।
850 ਦਾ ਬਹੁਤ ਸੋਹਣਾ ਸੂਟ ਹੈ, 850 ਚ ਮਿਲ ਜੂਗਾ, ਸ਼ਿਪਿੰਗ ਫ੍ਰੀ ਹੋਊਗੀ। ਲਓ ਨੈਕਸਟ ਦੇਖੋ, ਰਸਟ ਕਲਰ, ਸਭ ਨੂੰ ਪਸੰਦ ਆਉਣ ਵਾਲਾ ਰਸਟ ਕਲਰ। ਲਓ ਜੀ, ਇਹ ਹੈਗੀ ਹੈ ਸ਼ਰਟ ਇਹਦੀ, ਬਹੁਤ ਪਿਆਰੀ ਲੱਗਦੀ ਹੈ,
ਆ ਸਹੀ ਹੈ ਰੰਗ।
ਬਿਲਕੁਲ ਸਹੀ ਆ ਰਿਹਾ। ਤੇ ਇਹ ਹੈਗੀ ਹੈ ਇਹਦੀ ਸਲਵਾਰ, ਤੇ ਸਲਵਾਰ ਤੇ ਤੁਹਾਨੂੰ ਇਹ ਵਾਲਾ ਵਰਕ ਮਿਲੂਗਾ। ਬਹੁਤ ਸੋਹਣਾ ਸੂਟ ਹੈ, ਕੱਪੜਾ ਵੀ ਬਹੁਤ ਜ਼ਿਆਦਾ ਸੋਹਣਾ ਹੈ। ਤੇ ਪ੍ਰਾਈਸ ਇਹਦੀ ਹੈਗੀ ਹੈ 850 ਸਲਵਾਰ ਵਰਕ ਦੇ ਨਾਲ, ਤੇ ਬਿਨਾਂ ਸ਼ਿਪਿੰਗ ਤੋਂ ਸੂਟ ਆ ਜਾਊਗਾ ਤੁਹਾਡੇ ਕੋਲੇ।
ਅਗਲਾ ਦੇਖੋ, ਲਓ ਜੀ, ਇਹ ਨਾ ਮੈਂ ਤੁਹਾਨੂੰ ਸੂਟ ਦਿਖਾਉਣੀ ਹੈ, ਟੈਬੀ ਦਾ ਸੂਟ ਹੈ ਇਹ, ਟੈਬੀ ਲਾਈਨਿੰਗ ਦੇ ਵਿੱਚ। ਆਹ ਲਓ, ਸ਼ਰਟ ਦੇਖੋ ਕਿੱਡੀ ਪਿਆਰੀ ਹੈ, ਜਿਵੇਂ ਟਾਈ ਐਂਡ ਡਾਈ ਹੋਈ ਹੁੰਦੀ ਹੈ। ਟੈਬੀ ਲਾਈਨਿੰਗ ਦੇ ਵਿੱਚ ਇਹ ਸੂਟ ਮਿਲੂਗਾ ਤੁਹਾਨੂੰ। ਇਹ ਮਿਲੂਗੀ ਇਹਦੇ ਨਾਲ ਥਿੱਕ ਮਸਲੀਨ ਦੀ ਸਲਵਾਰ, ਜਿਹਦੇ ਥੱਲੇ ਲਾਈਨਿੰਗ ਨਹੀਂ ਲੱਗਦੀ, ਬਿਨਾਂ ਲਾਈਨਿੰਗ ਤੋਂ ਬਣੂਗਾ। ਤੇ ਕਲਰ ਦੇਖ ਲਓ ਤੁਸੀਂ, ਲੈਮਨ ਜਿਹਾ ਕਲਰ ਲੱਗ ਰਿਹਾ ਮੈਨੂੰ।
ਇੱਥੇ ਸਹੀ ਆ।
ਸੂਟ ਦੇਖੋ ਤੁਸੀਂ ਕਿੰਨਾ ਸੋਹਣਾ ਲੱਗਦਾ ਇਹ। ਕਲਰ ਬਹੁਤ ਸੋਹਣਾ, ਲੈਮਨ ਮਹਿੰਦੀ ਜਿਹਾ ਕਲਰ ਹੈਗਾ। ਤੇ ਸਲਵਾਰ ਤੇ ਲਾਈਨਿੰਗ ਨਹੀਂ ਲੱਗਦੀ, ਸ਼ਰਟ ਤੇ ਲੱਗੂਗੀ, ਪਰ ਬਹੁਤ ਸੋਹਣਾ ਲੱਗਦਾ। ਜੇ ਤੁਸੀਂ ਇਹਦੇ ਨਾਲ ਦੁਪੱਟਾ ਕਰਾਉਣਾ ਹੋਵੇ ਨਾ, ਨਾਲ ਇਦਾਂ ਹੀ ਟਾਈ ਐਂਡ ਡਾਈ, ਭਾਵੇਂ ਟੈਬੀ ਦਾ ਹੀ ਦੁਪੱਟਾ ਕਰਾ ਲਓ, ਬਹੁਤ ਪਿਆਰਾ ਲੱਗਣ ਵਾਲਾ ਸੂਟ ਹੈ। ਦੁਪੱਟਾ ਅਸੀਂ ਤੁਹਾਨੂੰ ਕਰਾ ਕੇ ਦੇ ਸਕਦੇ ਹਾਂ ਇਦਾਂ ਹੀ ਟਾਈ ਐਂਡ ਡਾਈ ਸਾਰੇ ਦੇ ਵਿੱਚ, ਬਹੁਤ ਸੋਹਣਾ ਲੱਗੂਗਾ ਸੂਟ। ਤੇ ਲਓ ਜੀ, ਇਹ ਵੀ ਡਿਸਕਾਊਂਟ ਦੇ ਉੱਪਰ ਮਿਲ ਰਿਹਾ ਅੱਜ ਤੁਹਾਨੂੰ ਸੂਟ। ਇਹ ਅੱਜ ਤੁਹਾਨੂੰ ਸੂਟ ਮਿਲ ਰਿਹਾ 995 ਦੇ ਵਿੱਚ, ਫ੍ਰੀ ਸ਼ਿਪਿੰਗ ਨਾਲ ਆਊਗਾ। ਲਓ ਜੀ, ਨੈਕਸਟ ਦੇਖੋ, ਇੱਕ ਹੋਰ ਟੈਬੀ ਲਾਈਨਿੰਗ ਦੇ ਵਿੱਚ ਇੱਕ ਸੂਟ ਤੁਹਾਨੂੰ ਹੋਰ ਮਿਲੂਗਾ ਇਸ ਤਰ੍ਹਾਂ ਹੀ। ਇਹ ਵੀ ਬਹੁਤ ਪਿਆਰਾ ਸੂਟ ਹੈ। ਆਹ ਲਓ, ਥੋੜਾ ਜਿਹਾ ਬ੍ਰਾਂਡ ਦਾ ਫਰਕ ਪੈ ਜਾਂਦਾ। ਇਹ ਹੈਗਾ ਸ਼ੰਕਰ ਬ੍ਰਾਂਡ ਦੀ ਟੈਬੀ ਲਾਈਨਿੰਗ ਹੈ। ਇਹ ਇਸ ਤਰ੍ਹਾਂ ਕਰਕੇ ਪ੍ਰਿੰਟ ਹੈ ਇਹਦਾ, ਮਸਟਰਡ ਕਲਰ ਹੈ। ਠੀਕ ਹੈ, ਉਹ ਵਾਲਾ ਸੂਟ ਆਪਾਂ ਪਹਿਲਾਂ 1250 ਦੇ ਵਿੱਚ ਦਿੱਤਾ ਸੀਗਾ, ਹੁਣ ਉਹ ਤੁਹਾਨੂੰ 995 ਚ ਮਿਲ ਰਿਹਾ। ਇਹ ਵਾਲਾ ਸੂਟ ਆਪਾਂ 1500 ਚ ਦਿੱਤਾ ਸੀ, ਅੱਜ ਇਹ ਸੂਟ ਤੁਹਾਨੂੰ 1250 ਦੇ ਵਿੱਚ ਮਿਲ ਰਿਹਾ। ਠੀਕ ਹੈ ਜੀ, ਬਹੁਤ ਸੋਹਣਾ ਸੂਟ ਹੈ। ਸ਼ੰਕਰ ਬ੍ਰਾਂਡ ਦੀ ਟੈਬੀ ਲਾਈਨਿੰਗ ਹੈਗੀ ਹੈ, ਫ੍ਰੀ ਸ਼ਿਪਿੰਗ ਨਾਲ ਸੂਟ ਤੁਹਾਡੇ ਕੋਲ ਆਊਗਾ।
ਇੱਥੇ ਰੰਗ ਸਹੀ ਆ।
ਸਹੀ ਹੈ। ਲਓ ਜੀ, ਮਸਟਰਡ ਕਲਰ ਵਿੱਚ ਬਹੁਤ ਜ਼ਿਆਦਾ ਸੋਹਣਾ ਕਲਰ ਹੈ ਇਹਦਾ। ਤੇ ਨੈਕਸਟ ਦੇਖੋ, ਲਓ, ਇਹ ਹੈਗਾ ਸ਼ਿਮਰ ਦੇ ਵਿੱਚ ਸ਼ਰਟ ਹੈ। ਲਓ ਜੀ, ਸ਼ਿਮਰ ਦੇ ਵਿੱਚ ਸ਼ਰਟ ਆ, ਬੜੀ ਪਿਆਰੀ ਜੀ। ਕਲਰ ਸਹੀ ਆ ਰਿਹਾ? ਹਾਂ, ਕਲਰ ਸਹੀ ਹੈ। ਤੇ ਆ ਲਓ, ਆ ਹੈਗੀ ਸਲਵਾਰ ਮਸਲੀਨ ਦੀ। ਠੀਕ ਹੈ ਜੀ, ਕਲਰ ਦੇਖ ਲਓ ਤੁਸੀਂ, ਕਲਰ ਤੁਹਾਨੂੰ ਲਗਭਗ ਸਹੀ ਆ ਰਿਹਾ ਹੁਣ।
ਸਹੀ ਹੈ।
ਹਾਂ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ ਇਹ। ਤੇ ਸਟਿਚਿੰਗ ਵੀ ਕਰਾ ਕੇ ਦੇ ਸਕਦੇ ਹਾਂ ਅਸੀਂ। ਅਗਰ ਤੁਸੀਂ ਸਟਿਚਿੰਗ ਕਰਵਾਉਣੀ ਹੈ ਤਾਂ ਅਸੀਂ ਸਟਿਚ ਕਰਾ ਕੇ ਭੇਜ ਦਾਂਗੇ। ਅਗਰ ਤੁਸੀਂ ਦੁਪੱਟਾ ਡਾਈ ਕਰਾਉਣਾ ਤਾਂ ਦੁਪੱਟਾ ਡਾਈ ਹੋ ਜਾਊਗਾ। ਅਗਰ ਤੁਸੀਂ ਇਦਾਂ ਹੀ ਮੰਗਾਉਣਾ ਤਾਂ ਇਦਾਂ ਹੀ ਆ ਜਾਊਗਾ ਤੁਹਾਡੇ ਕੋਲੇ। ਅੱਜ ਇਹ ਸੂਟ ਤੁਹਾਨੂੰ ਮਿਲ ਰਿਹਾ 1295 ਰੁਪਏ ਦੇ ਵਿੱਚ ਡਿਸਕਾਊਂਟ ਤੇ। 200 ਰੁਪਏ ਦਾ ਡਿਸਕਾਊਂਟ ਹੈ ਇਹਦੇ ਤੇ 1295 ਚ। ਇੱਕ ਇਹਦੇ ਚ ਇਹ ਵਾਲਾ ਕਲਰ ਹੈ। ਆਹ ਲਓ, ਬੜਾ ਸੋਹਣਾ ਸੂਟ ਹੈ। ਕਲਰ ਹੀ ਬੜੇ ਪਿਆਰੇ ਆ, ਇੰਨੇ ਸੋਹਣੇ ਲੱਗਦੇ ਨੇ ਨਾ ਜੀ ਪਾਏ ਹੋਏ ਸੂਟ ਇਹ।
ਬਹੁਤ ਸੋਹਣਾ।
ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ ਇਹ ਸੂਟ। ਲਓ, ਇਹ ਲਓ ਜੀ, ਆਹ ਵਾਲੀ ਸਲਵਾਰ ਮਸਲੀਨ ਦੀ ਸਲਵਾਰ ਹੈ ਨਾਲ। ਕਾਫੀ ਅੱਛੇ ਸੂਟ ਨੇ ਤੇ ਪ੍ਰਾਈਸ ਹੈਗੀ ਹੈ 1295 ਰੁਪਏ।
ਨੈਕਸਟ ਦੇਖੋ, ਇੱਕ ਆ ਆਪਣੇ ਕੋਲੇ ਦੋ ਸੂਟ ਨੇ ਜੀ ਔਰਗੈਂਜ਼ਾ ਦੇ। ਔਰਗੈਂਜ਼ਾ ਦੇ ਵਿੱਚ ਸੂਟ ਹੈ ਤੇ ਦੋ ਸੂਟ ਨੇ ਇਹ। ਦੇਖੋ ਤੁਸੀਂ ਕਿੱਡਾ ਪਿਆਰਾ ਸੂਟ ਹੈ। ਸੌਫਟ ਵਾਲਾ ਔਰਗੈਂਜ਼ਾ ਹੈ, ਐ ਨਹੀਂ ਆ ਕਿ ਬਹੁਤ ਆਕੜਿਆ ਜਿਹਾ ਔਰਗੈਂਜ਼ਾ ਔਰ ਖੁਰਦਰਾ ਜਿਹਾ ਔਰਗੈਂਜ਼ਾ, ਉਹ ਨਹੀਂ ਹੈ। ਬਹੁਤ ਜ਼ਿਆਦਾ ਸੌਫਟ ਔਰਗੈਂਜ਼ਾ ਜੀ, ਬਹੁਤ ਪਿਆਰਾ ਪਿਆਰਾ, ਤੇ ਬੇਫਿਕਰ ਹੋ ਕੇ ਲੈ ਲਓ ਇਹ ਵਾਲਾ ਸੂਟ ਤੁਸੀਂ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਤੇ ਇਹਦੀ ਸਹੀ ਹੈ ਕਲਰ, ਸਹੀ ਹੈ, ਬੜਾ ਹੀ ਸੋਹਣਾ ਕਲਰ ਹੈ ਜੀ ਤੇ ਵੱਡੇ ਬਿਖਰਵਾਂ ਜਿਹਾ ਪ੍ਰਿੰਟ ਹੈ।
ਇੱਥੇ ਸਹੀ ਹੈ।
850 ਦੇ ਵਿੱਚ ਆਊਗਾ ਜੀ ਇਹ ਵਾਲਾ ਸੂਟ ਤੁਹਾਡੇ ਕੋਲ। ਦੋ ਸੂਟ ਨੇ, ਅਗਰ ਕਿਸੇ ਨੇ ਦੋ ਇੱਕੋ ਜਿਹੇ ਲੈਣੇ ਤਾਂ ਲੈ ਸਕਦੇ ਹੋ। ਲਓ ਜੀ, ਅੱਜ ਇਹ ਸੂਟ ਵੀ ਤੁਹਾਨੂੰ ਡਿਸਕਾਊਂਟ ਦੇ ਉੱਪਰ ਮਿਲ ਰਹੇ ਨੇ। ਪਹਿਲਾਂ ਆਪਾਂ 1050 ਦੇ ਦਿੱਤੇ ਸੀ, ਅੱਜ ਤੁਹਾਨੂੰ ਇਹ ਸੂਟ 895 ਚ ਮਿਲ ਰਹੇ ਨੇ। ਗਲੇਸ ਕਾਟਨ ਹੈ ਜੀ, ਬੜੀ ਸੋਹਣੀ ਜੀ, ਤੇ ਕਲਰ ਦੇਖੋ, ਮਾਊਸ ਜਿਹਾ ਕਲਰ ਲੱਗ ਰਿਹਾ ਮੈਨੂੰ ਤਾਂ ਇਹ ਆਹ ਵਾਲਾ ਇਦਾਂ। ਲਓ ਲਓ ਜੀ, ਇਹਦੇ ਤੇ ਇੱਕ ਬੇਲ ਪਈ ਹੋਈ ਹੈ, ਇਹਨੂੰ ਤੁਸੀਂ ਸਾਈਡ ਬੇਲ ਵੀ ਕਰ ਸਕਦੇ ਹੋ, ਜਿਵੇਂ ਇੱਕ ਮੋਢੇ ਤੋਂ ਆਉਂਦੀ ਹੋਈ ਬਹੁਤ ਸੋਹਣੀ ਲੱਗਦੀ ਹੁੰਦੀ ਆ ਉਹ। ਤੇ ਇੱਕ ਸਾਈਡ ਤੇ ਤੁਸੀਂ ਨਾ ਇੱਥੇ ਲੇਸ ਦੇ ਕੇ ਇੱਕ ਡਿਜ਼ਾਈਨਿੰਗ ਕਰ ਲਿਓ, ਇੱਕ ਸਾਈਡ ਤੇ ਤੁਸੀਂ ਇਹ ਮਤਲਬ ਕਿ ਤੁਹਾਡੇ ਕੋਲੇ ਬੇਲ ਹੈਗੀ ਆ, ਇੱਕ ਸਾਈਡ ਤੇ ਤੁਸੀਂ ਲੇਸ ਦੀ ਡਿਜ਼ਾਈਨਿੰਗ ਕਰ ਲਿਓ। ਦੇਖੋ ਕਿਹੜਾ ਸੂਟ ਫਿਰ ਬਹਿ ਜਾ ਬਹਿ ਜਾ ਕਰਦਾ, ਬਹੁਤ ਸੋਹਣਾ ਬਣ ਕੇ ਰੈਡੀ ਹੋਣਾ ਇਹ ਸੂਟ। ਜੇ ਤੁਸੀਂ ਇਹਨੂੰ ਵਿਚਾਲੇ ਕਰਨਾ, ਵਿਚਾਲੇ ਕਰ ਸਕਦੇ ਹੋ ਤੇ ਸਾਈਡਾਂ ਤੇ ਤੁਸੀਂ ਲੇਸਾਂ ਦੇ ਸਕਦੇ ਹੋ। ਜੇ ਤੁਸੀਂ ਇਹਨੂੰ ਸਾਈਡ ਤੇ ਕਰਨਾ, ਇੱਕ ਸਾਈਡ ਤੇ ਲੇਸ ਦੇ ਲਿਓ। ਲਓ, ਡਿਜ਼ਾਈਨਿੰਗ ਮੈਂ ਤੁਹਾਨੂੰ ਦੱਸਤੀ ਹੈ ਤੇ ਬਹੁਤ ਵਧੀਆ ਸੂਟ ਬਣ ਕੇ ਰੈਡੀ ਹੋਊਗਾ ਇਹ। ਤੇ ਹੋਰ ਮੈਂ ਦੱਸ ਦਿੰਨੀ ਆ ਇਹਦੇ ਵਰਕ ਕਿੱਥੇ ਮਿਲੂਗਾ ਤੁਹਾਨੂੰ। ਲਓ, ਇਹ ਬਾਜੂ ਤੇ ਮਿਲੂਗਾ ਇਹ ਵਾਲਾ ਵਰਕ। ਗਲੇਸ ਕਾਟਨ ਦਾ ਬੜਾ ਹੀ ਪਿਆਰਾ ਜਿਹਾ ਕਲਰ ਹੈ, ਬਹੁਤ ਸੋਹਣਾ ਸੂਟ ਹੈ ਤੇ ਪ੍ਰਾਈਸ ਇਹਦੀ ਅੱਜ 895 ਮਿਲ ਰਹੀ ਹੈ ਤੁਹਾਨੂੰ ਡਿਸਕਾਊਂਟ ਦੇ ਵਿੱਚ। ਬਹੁਤ ਸੋਹਣਾ ਵਰਕ ਹੋਇਆ ਵਾ।
ਇੱਥੇ ਆ ਰੰਗ ਸਹੀ ਹੈ ਬਸ।
ਸਹੀ ਹੈ, ਬਹਿ ਜਾ ਬਹਿ ਜਾ ਕਰਦੇ ਸੂਟ ਹੈ ਜੀ ਇਹ, ਬਹੁਤ ਹੀ ਪਿਆਰੇ ਜੀ। ਨੈਕਸਟ ਇਹ ਵਾਲਾ ਮਿਲੂਗਾ ਤੁਹਾਨੂੰ, ਇਹ ਵੀ ਬਹੁਤ ਪਿਆਰਾ ਸੂਟ ਹੈ, ਇਹ ਵੀ ਗਲੇਸ ਕਾਟਨ ਦੇ ਵਿੱਚ ਹੈ, ਬੋਟਲ ਗ੍ਰੀਨ ਕਲਰ। ਇਹ ਹੈਗਾ ਜੀ ਇਹਦਾ ਘੇਰਾ। ਆ ਜਿਹੜਾ ਤੁਹਾਨੂੰ ਦਿਖ ਰਿਹਾ ਨਾ ਵਿੱਚ, ਇਹ ਸ਼ੇਡਿੰਗ ਕੀਤੀ ਹੋਈ ਆ ਹਲਕੀ ਹਲਕੀ ਗ੍ਰੇ ਦਾ ਟੱਚ ਜਿਹਾ ਵਿੱਚ ਫਲਾਵਰ ਦੇ ਵਿੱਚ। ਠੀਕ ਹੈ ਜੀ, ਤਿੰਨ ਫਲਾਵਰ ਨੇ, ਮੈਂ ਘੇਰਾ ਦੱਸ ਦਿੰਨੀ ਆ। ਐਂਡ ਟੂ ਐਂਡ ਜਿਹੜਾ ਵਰਕ ਹੋਇਆ ਉਹ ਹੈਗਾ 1.75 ਤੱਕ। ਉਸ ਤੋਂ ਬਾਅਦ ਤੁਸੀਂ ਆਪਣਾ ਇਹਨੂੰ 22 23 ਤੱਕ ਮੇਰਾ ਖਿਆਲ ਹੈ ਲਿਜਾ ਸਕਦੇ ਹੋ, 24 ਤੱਕ ਵੀ ਲਿਜਾ ਸਕਦੇ ਹੋ ਜੀ ਇਹਨੂੰ। ਇਹਦਾ ਘੇਰਾ ਜਿੰਨਾ ਮਰਜ਼ੀ ਲੈ ਜਾਓ, 24, 24.5, 25 ਤੱਕ। ਤੇ ਤਿੰਨ ਫਲਾਵਰ ਮਿਲਣਗੇ ਤੇ ਨਾਲ ਮਿਲੂਗਾ ਜੀ ਬਾਜੂ ਦੇ ਉੱਪਰ ਤੁਹਾਨੂੰ ਇੱਕ ਇੱਕ ਫਲਾਵਰ ਆਹ ਵਾਲਾ। ਠੀਕ ਹੈ, ਤੇ ਇਹਦੀ ਪ੍ਰਾਈਸ ਵੀ ਅੱਜ 895 ਮਿਲੂਗੀ। ਪਹਿਲਾਂ ਇਹ 1050 ਦੇ ਵਿੱਚ ਸੂਟ ਦਿੱਤੇ ਆਪਾਂ ਤੇ ਸ਼ਿਪਿੰਗ ਫ੍ਰੀ ਦੇ ਨਾਲ ਸੂਟ ਤੁਹਾਡੇ।
ਇੱਥੇ ਇੱਥੇ ਰੰਗ ਸਹੀ ਹੈ। ਇੱਥੇ ਵੇਖ।
ਜਾਮ ਕਾਟਨ ਦੇ ਵਿੱਚ ਸੂਟ ਨੇ ਜੀ ਇਹ, ਬਹੁਤ ਸੋਹਣੀ ਕਾਟਨ ਹੈਗੀ ਹੈ। ਅਗਲਾ ਦੇਖੋ, ਬਿਲਕੁਲ ਕਾਟਨ ਦੇ ਵਿੱਚ ਸੂਟ ਆਊਗਾ, ਬਹੁਤ ਪਿਆਰੀ ਸੌਫਟ ਵਾਲੀ ਜਿਹੜੀ ਕਾਟਨ ਹੁੰਦੀ ਆ ਉਹ ਵਾਲੀ ਕਾਟਨ ਹੈ ਇਹ। ਚੈੱਕ ਜਿਹਾ ਬਣਿਆ ਹੋਇਆ ਉੱਪਰ, ਬਹੁਤ ਹੀ ਪਿਆਰਾ ਜਿਹਾ। ਤੇ ਆਹ ਤਾਂ ਦੋ ਫਲਾਵਰ ਮਿਲਣਗੇ ਜੀ ਤੁਹਾਨੂੰ ਘੇਰੇ ਤੇ। ਠੀਕ ਹੈ, ਇਹਨਾਂ ਨੂੰ ਵੀ ਮੈਂ ਨਾਪ ਦਿੰਨੀ ਆ।
ਇਹ ਐਂਡ ਟੂ ਐਂਡ ਜਿਹੜਾ ਵਰਕ ਹੈਗਾ, ਉਹ ਹੈਗਾ 19 ਤੱਕ ਵਰਕ ਹੋਇਆ। ਉਸ ਤੋਂ ਬਾਅਦ ਤੁਸੀਂ ਜਿੰਨਾ ਮਰਜ਼ੀ ਲੈ ਜਾਓ। ਇਹ ਜੋ ਫਲਾਵਰ ਵਾਲਾ ਘੇਰਾ ਹੁੰਦਾ ਨਾ, ਇਹਨੂੰ ਤੁਸੀਂ ਜਿੱਥੋਂ ਤੱਕ ਮਰਜ਼ੀ ਲਿਜਾ ਸਕਦੇ ਹੋ। 23, 23.5 ਤੱਕ ਇਹ ਘੇਰਾ ਤੁਹਾਡਾ ਚਲਿਆ ਜਾਊਗਾ। ਘੱਟ ਦਾ ਜਿੰਨਾ ਮਰਜ਼ੀ ਰੱਖ ਲਿਓ। ਇਹ ਬਾਜੂ ਦੇ ਉੱਪਰ ਫਲਾਵਰ ਆਊਗਾ, ਠੀਕ ਹੈ। ਸਟੱਫ ਦੇਖੋ ਕਿੰਨਾ ਸੋਹਣਾ ਹੈ, ਤੁਸੀਂ ਪਹਿਲਾਂ ਨੇੜੇ ਕਰਕੇ ਨਾ, ਆਹ ਦੇਖੋ ਸਟੱਫ, ਬਹੁਤ ਹੀ ਪਿਆਰਾ ਜਿਹਾ ਸਟੱਫ ਹੈਗਾ। ਲਾਈਨਿੰਗ ਲਾ ਲਿਓ ਇਹਦੇ ਨੀਚੇ, ਬਹੁਤ ਸੋਹਣਾ ਲੱਗੂਗਾ ਜੀ ਫਿਰ ਇਹ ਸੂਟ। ਸੂਟ ਤਾਂ ਐਕਚੁਅਲੀ ਜੀ ਲਾਈਨਿੰਗ ਲੱਗ ਕੇ ਹੀ ਸੋਹਣੇ ਬਣਦੇ ਆ, ਬਿਨਾਂ ਲਾਈਨਿੰਗ ਵਾਲਾ ਅੱਜ ਕੱਲ੍ਹ ਕੱਪੜਾ ਘੱਟ ਹੀ ਆ ਰਿਹਾ। ਤੇ ਫਿਰ ਇਹ ਬਾਹਰ ਅੰਦਰ ਪਾਉਣ ਵਾਲੇ ਸੂਟ ਬਣ ਜਾਂਦੇ ਨੇ। 895 ਚ ਆ ਜਾਊਗਾ ਸੂਟ। ਇੱਕ ਸੂਟ ਇਹ ਵਾਲਾ ਵਰਕ ਵਾਲਾ ਆਪਣੇ ਕੋਲੇ। ਲਓ, ਇਹਦੇ ਤੇ ਲੇਸਸ ਲੱਗੀਆਂ ਹੋਈਆਂ ਨੇ। ਇਹ ਵਾਲਾ ਤੁਸੀਂ ਜਾਂ ਤਾਂ ਨੈਕ ਤੇ ਕਰ ਲਿਓ ਜਾਂ ਤੁਸੀਂ ਘੇਰੇ ਤੇ ਕਰ ਲਿਓ, ਪਰ ਇਹ ਨੈਕ ਤੇ ਹੀ ਜ਼ਿਆਦਾ ਸੋਹਣਾ ਲੱਗੂਗਾ। ਜਦੋਂ ਤੁਸੀਂ ਇਹਨੂੰ ਨੈਕ ਤੇ ਲਾਉਂਗੇ ਨਾ, ਫਿਰ ਇਹ ਬਹੁਤ ਜ਼ਿਆਦਾ ਸੋਹਣਾ ਲੱਗਣਾ। ਲੇਸਸ ਪਹਿਲਾਂ ਹੀ ਅਟੈਚ ਕੀਤੀਆਂ ਹੋਈਆਂ ਨੇ। ਇੱਥੋਂ ਨੈਕ ਨਿਕਲਿਆ ਹੋਊਗਾ ਤੁਹਾਡਾ ਉੱਪਰੋਂ। ਲੇਸਸ ਨੂੰ ਹਟਾ ਕੇ ਤੁਸੀਂ ਹੋਰ ਤਰ੍ਹਾਂ ਦੀ ਲੇਸ ਵੀ ਕੋਈ ਲਾ ਸਕਦੇ ਹੋ। ਡਿਜ਼ਾਈਨਿੰਗ ਆਪਦੇ ਹਿਸਾਬ ਨਾਲ ਕਰ ਸਕਦੇ ਹੋ, ਜਿਵੇਂ ਮਰਜ਼ੀ ਇਨਸਰਟ ਕਰ ਸਕਦੇ ਹੋ ਲੇਸ।
ਆਹ ਰੰਗ ਸਹੀ ਹੈ।
ਕਲਰ ਸਹੀ ਹੈ।
ਇੱਥੇ ਇਹ।
ਕੈਮਰਿਕ ਕਾਟਨ ਦਾ ਸੂਟ ਹੈ ਜੀ ਇਹ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਹੈ। ਇਹ ਬਾਜੂ ਤੇ ਉੱਪਰ ਬਣਿਆ ਹੋਇਆ, ਚਾਹੇ ਤੁਸੀਂ ਇਹਨੂੰ ਸਲਵਾਰ ਤੇ ਲੈ ਲਓ। ਵੱਡਾ ਸਾਰਾ ਫਲਾਵਰ ਹੈ, ਬਹੁਤ ਸੋਹਣਾ ਲੱਗਦਾ ਹੈ। ਵਰਕ ਵੀ ਬਹੁਤ ਪਿਆਰਾ ਹੋਇਆ ਹੋਇਆ ਇਹਦੇ ਤੇ। ਇਹ ਸੂਟ ਵੀ ਤੁਹਾਡੇ ਕੋਲੇ 895 ਦੇ ਵਿੱਚ ਆ ਜਾਊਗਾ, ਸ਼ਿਪਿੰਗ ਫ੍ਰੀ ਹੋਊਗੀ।
ਆਹ ਰੰਗ, ਆਹ ਬਸ ਸਹੀ ਹੈ ਰੰਗ ਇੱਥੇ।
ਸਕਿਨ ਗੋਲਡਨ ਜਿਹਾ ਸੋਹਣਾ ਜਿਹਾ ਕਲਰ ਹੈ।
ਹਾਂ।